ਆ ਵੇ ਸੱਜਣਾ ਈਦ ਮਨਾਈਏ। ਆ ਵੇ ਸੱਜਣਾ ਈਦ ਮਨਾਈਏ ਤੇ ਬਾਹਾਂ ਦੇ ਵਿੱਚ ਬਾਹਾਂ ਪਾਈਏ। ਛੱਡ ਕੇ ਸਭ ਹੀ ਸ਼ਿਕਵੇ ਤੇ ਰੋਸੇ, ਛੱਡ ਕੇ ਸਭ ਹੀ ਸ਼ਿਕਵੇ ਤੇ ਰੋਸੇ, ਆ ਜਾ ਰਲ ਮਿਲ ਖੁਸ਼ੀ ਮਨਾਈਏ। ਤੂੰ ਵੀ ਆਵੀਂ ਤੇ ਮੈਂ ਵੀ ਆਵਾਂਗਾ, ਤੂੰ ਵੀ ਆਵੀਂ ਤੇ ਮੈਂ ਵੀ ਆਵਾਂਗਾ, ਐਵੇਂ ਕਿਉਂ ਵਿਛੜੇ ਮਰ ਜਾਈਏ। ਜ਼ਿੰਦਗੀ ਦੀ ਪੂੰਜੀ ਥੁੜਦੀ ਜਾਂਦੀ, ਜ਼ਿੰਦਗੀ ਦੀ ਪੂੰਜੀ ਥੁੜਦੀ ਜਾਂਦੀ, ਇੰਜ ਨਾ ਸੱਜਣਾ ਕਦੇ ਸਤਾਈਏ। ਮੈਂ ਤੇਰੇ ਵਿੱਚ ਤੂੰ ਮੇਰੇ ਵਿੱਚ ਲੁਕ ਜੀਂ, ਮੈਂ ਤੇਰੇ ਵਿੱਚ ਤੂੰ ਮੇਰੇ ਵਿੱਚ ਲੁਕ ਜੀਂ, ਤੇ ਲੁਕਣ ਮੀਚੀ ਖੇਡਦੇ ਜਾਈਏ। ਤੂੰ ਕੁਝ ਕਹਿ ਲਈਂ, ਕੁਝ ਮੈਂ ਆਖਾਂਗਾ, ਤੂੰ ਕੁਝ ਕਹਿ ਲਈਂ, ਕੁਝ ਮੈਂ ਆਖਾਂਗਾ, ਆ ਜਾ ਆਪਾਂ ਸਭ ਭੇਦ ਮਿਟਾਈਏ। ਆ ਵੇ ਸੱਜਣਾ ਈਦ ਮਨਾਈਏ ਤੇ ਬਾਹਾਂ ਦੇ ਵਿੱਚ ਬਾਹਾਂ ਪਾਈਏ। ਆ ਵੇ ਸੱਜਣਾ ਈਦ ਮਨਾਈਏ।